ਸਭ ਤੋਂ ਵੱਡੀ ਗੱਲ ਆ ਕਿ ਸਾਡੇ ਮਨ ਵਿੱਚ ਪ੍ਰਭੂ ਦੇ ਲਈ ਪਿਆਰ ਕਿੰਨਾ ਕੁ ਆ। ਹਾਲੇਲੂਇਆ। ਮੇਨ ਗੱਲ, ਬਾਈਬਲ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਕਹਿੰਦਾ ਤੁਸੀਂ ਆਪਣੇ ਬੱਚਿਆਂ ਦੇ ਲਈ ਸੋਚਦੇ ਹੋ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਜੇ। ਪ੍ਰਭੂ ਕਹਿੰਦਾ ਇਹ ਕੰਮ ਤਾਂ ਬੁਰੇ ਲੋਕ ਵੀ ਕਰਦੇ ਆ, ਇਹਦੇ ਵਿੱਚ ਤੁਸੀਂ ਵੱਧ ਕੀ ਕੀਤਾ? ਵੱਧ ਕੀ ਕੀਤਾ ਸੀ? ਵੱਧ ਅਸੀਂ ਉਦੋਂ ਕਰਦੇ ਆ ਜਦੋਂ ਅਸੀਂ ਆਪਣਾ ਪੂਰਾ ਜੀਵਨ ਜਿਹੜਾ ਆ ਆਪਣੇ ਕੰਮ ਦੇ ਨਾਲ ਨਾਲ, ਆਪਣੇ ਪਰਿਵਾਰ ਦੇ ਨਾਲ ਨਾਲ, ਆਪਣੇ ਜੀਵਨ ਦੇ ਨਾਲ ਨਾਲ, ਆਪਣੇ ਦੁੱਖਾਂ ਦੇ ਨਾਲ ਨਾਲ ਅਸੀਂ ਸਭ ਕੁਝ ਹੈਂਡਲ ਕਰਦੇ ਹੋਏ ਜਦੋਂ ਅਸੀਂ ਆਪਣਾ ਆਪ ਪ੍ਰਭੂ ਨੂੰ ਸਮਰਪਿਤ ਕਰ ਦਿੰਦੇ ਆ। ਹਾਲੇਲੂਇਆ। ਉਹ ਅਸੀਂ ਕਰਦੇ ਪਰਮੇਸ਼ਰ ਦੇ ਲਈ। ਜਦੋਂ ਅਸੀਂ ਆਪਣਾ ਆਪ, ਆਪਣਾ ਜੀਵਨ ਘਟਾ ਕੇ ਅਸੀਂ ਪ੍ਰਭੂ ਦੇ ਲਈ ਜਦੋਂ ਜੀਣਾ ਸ਼ੁਰੂ ਕਰ ਦਿੰਦੇ ਆ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਲਈ ਜੀਣਾ ਸ਼ੁਰੂ ਕਰ ਦਿੰਦੇ ਆ, ਉਹ ਆ ਐਕਸਟਰਾ ਪ੍ਰਭੂ ਦੇ ਲਈ। ਹਾਲੇਲੂਇਆ। ਵੱਧ। ਅੱਜ ਕਈ ਵਾਰੀ ਸਾਡਾ ਜੀਵਨ ਇਦਾਂ ਦਾ ਹੋ ਜਾਂਦਾ ਕਿ ਸਿਰਫ ਅਸੀਂ ਆਪਣੀ ਜ਼ਰੂਰਤ ਬਾਰੇ ਸੋਚਦੇ ਹਾਂ। ਚਰਚ ਆਉਣਾ ਸਿਰਫ ਆਪਣੀ ਜ਼ਰੂਰਤ ਮਾਰਿਆ। ਕਿੰਨੇ ਜਣੇ ਆ ਜੋ ਸਿਰਫ ਆਪਣੀ ਜ਼ਰੂਰਤ ਦੇ ਮਾਰਿਆਂ ਚਰਚ ਵਿੱਚ ਆਉਂਦੇ ਆ? ਸਾਰੇ ਬਿਨਾਂ ਜ਼ਰੂਰਤ ਵਾਲੇ ਹੀ ਆ। ਹਾਲੇਲੂਇਆ। ਕਿੰਨਿਆਂ ਨੂੰ ਸਮਝ ਆ ਰਹੀ ਹੈ? ਹੱਥਾਂ ਨੂੰ ਹਿਲਾਓ। ਸੌਂ ਤਾਂ ਨਹੀਂ ਗਏ? ਹਾਲੇਲੂਇਆ। ਜੋ ਬਿਨਾਂ ਲਾਲਚ ਤੋਂ ਪਰਮੇਸ਼ਰ ਨੂੰ ਪਿਆਰ ਕਰਨਾ, ਕਿਹਦੇ ਤੋਂ? ਬਿਨਾਂ ਲਾਲਚ ਤੋਂ ਪਰਮੇਸ਼ਰ ਨੂੰ ਪਿਆਰ ਕਰਨਾ ਸੱਚੀ ਭਗਤੀ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਬਿਨਾਂ ਲਾਲਚ ਤੋਂ। ਅੱਜ ਕਈ ਵਾਰੀ ਸਾਨੂੰ ਲਾਲਚ ਹੁੰਦਾ ਸਾਡੀ ਚੰਗਿਆਈ ਦਾ, ਕਈ ਵਾਰੀ ਸਾਨੂੰ ਲਾਲਚ ਹੁੰਦਾ ਆ ਕਿ ਅਸੀਂ ਪ੍ਰਭੂ ਵਿੱਚ ਬਣੇ ਰਵਾਂਗੇ, ਬਰਕਤ ਜ਼ਿਆਦਾ ਮਿਲੇਗੀ। ਕਈ ਵਾਰੀ ਹੁੰਦਾ ਕਿ ਚਰਚ ਜਾਵਾਂਗੇ, ਚੰਗਿਆਈ ਲਵਾਂਗੇ, ਚਰਚ ਜਾਵਾਂਗੇ, ਕੰਮ 'ਚ ਵਾਧਾ ਆਏਗਾ। ਹਾਲੇਲੂਇਆ। ਕਈ ਵਾਰੀ ਅਸੀਂ ਸੈਲਫਿਸ਼ ਹੋ ਜਾਂਦੇ ਆ। ਪਰਮੇਸ਼ਰ ਬਲੈਸ ਕਰੇਗਾ, ਜਿਹੜਾ ਉਹਦਾ ਨਹੀਂ ਵੀ ਧੰਨਵਾਦ ਕਰਦਾ, ਪਰਮੇਸ਼ਰ ਉਹਨੂੰ ਵੀ ਰੋਟੀ ਦਿੰਦਾ ਆ। ਹਾਲੇਲੂਇਆ। ਜਿਹਨੇ ਕਦੀ ਉਹਦਾ ਧੰਨਵਾਦ ਵੀ ਨਹੀਂ ਕੀਤਾ, ਪਰਮੇਸ਼ਰ ਉਹਦੇ ਲਈ ਵੀ ਇੰਤਜ਼ਾਮ ਕਰਦਾ। ਕਿੰਨਾਂ ਨੂੰ ਸਮਝ ਆ ਰਹੀ? ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ। ਜਿਹੜੇ ਉਹਨੂੰ ਗਾਲਾਂ ਕੱਢਦੇ ਨੇ, ਪ੍ਰਭੂ ਉਹਨਾਂ ਦੇ ਲਈ ਵੀ ਇੰਤਜ਼ਾਮ। ਜਿਹੜੇ ਉਹਨੂੰ ਫਿਟਕਾਰਦੇ ਆ, ਹਾਲੇਲੂਇਆ, ਪ੍ਰਭੂ ਉਹਨਾਂ ਦੇ ਲਈ ਵੀ ਇੰਤਜ਼ਾਮ ਕਰਦਾ ਆ।
ਪਰ ਕੀ ਗੱਲ, ਉਹਨਾਂ ਦੇ ਲਈ ਰਾਇਲ ਇੰਤਜ਼ਾਮ ਹੁੰਦੇ ਆ? ਨਹੀਂ, ਜਸਟ ਟਾਈਮ ਪਾਸ ਉਹਨਾਂ ਦੇ ਲਈ ਹੁੰਦਾ। ਪਰ ਪਰਮੇਸ਼ਰ ਰੋਟੀ ਹਰ ਇੱਕ ਨੂੰ ਦਿੰਦਾ ਆ। ਹਾਲੇਲੂਇਆ। ਮੈਂ ਵਚਨ ਅੱਜ ਬਾਈਬਲ ਵਿੱਚ ਪੜ੍ਹ ਰਿਹਾ ਸੀ। ਬਾਈਬਲ ਵਿੱਚ ਲਿਖਿਆ, ਜਦੋਂ ਇਸਰਾਈਲੀ ਜਿਹੜੇ ਸੀ ਜਲ ਪਰਲੋ ਤੋਂ ਬਾਅਦ ਇਕੱਠੇ ਹੋਏ ਤਾਂ ਉਹਨਾਂ ਨੇ ਸੋਚਿਆ ਕਿ ਆਓ ਅਸੀਂ ਇੱਕ ਬੁਰਜ ਬਣਾਈਏ। ਹਾਲੇਲੂਇਆ। ਆਓ ਅਸੀਂ ਇੱਕ ਬੁਰਜ ਬਣਾਈਏ ਜਿਹੜਾ ਧਰਤੀ ਤੋਂ ਆਕਾਸ਼ ਤੀਕਰ ਹੋਵੇ। ਹਾਲੇਲੂਇਆ। ਔਰ ਜਦੋਂ ਉਹਨਾਂ ਨੇ ਯੋਜਨਾ ਬਣਾਈ ਅਤੇ ਕੰਮ ਕਰਨਾ ਸ਼ੁਰੂ ਕੀਤਾ, ਬਾਈਬਲ ਵਿੱਚ ਲਿਖਿਆ ਪਰਮੇਸ਼ਰ ਯਹੋਵਾ ਸਵਰਗ ਵਿੱਚੋਂ ਉਤਰ ਕੇ ਉਹਨਾਂ ਦੇ ਵਿੱਚ ਆਇਆ। ਪਰਮੇਸ਼ਰ ਨੇ ਜਦੋਂ ਉਹਨਾਂ ਦੇ ਸੋਚ ਨੂੰ ਦੇਖਿਆ, ਉਹਨਾਂ ਦੀਆਂ ਗੱਲਾਂ ਨੂੰ ਸੁਣਿਆ, ਤੇ ਪਰਮੇਸ਼ਰ ਨੇ ਆਖਿਆ, ਇਹਨਾਂ ਦੀ ਭਾਸ਼ਾ ਵੀ ਇੱਕ ਆ ਤੇ ਇਹਨਾਂ ਸਾਰਿਆਂ ਦਾ ਮਨ ਵੀ ਇੱਕ ਆ ਤੇ ਇਹਨਾਂ ਸਾਰਿਆਂ ਦੀ ਬੁਰਕੀ ਵੀ ਇੱਕ ਆ। ਹੁਣ ਇਹ ਜਿਹੜੇ ਵੀ ਕੰਮ ਨੂੰ ਹੱਥ ਪਾਉਣਗੇ, ਇਹਨਾਂ ਦੇ ਸਾਹਮਣੇ ਕੋਈ ਵੀ ਕੰਮ ਅਟਕ, ਬਾਈਬਲ 'ਚ ਲਿਖਿਆ ਹੈ ਕਿ ਹੁਣ ਇਹਨਾਂ ਦੇ ਸਾਹਮਣੇ ਕੋਈ ਵੀ ਕੰਮ ਅੜ ਨਹੀਂ ਸਕਦਾ, ਕਿਉਂਕਿ ਉਹ ਸਭ ਕੀ ਹੋ ਚੁੱਕੇ ਸੀ? ਇੱਕ ਮਨ ਹੋ ਚੁੱਕੇ ਸੀ। ਉਹਨਾਂ ਦੀ ਲਗਨ ਇੱਕ ਹੋ ਚੁੱਕੀ ਸੀ, ਉਹਨਾਂ ਦੀ ਪ੍ਰਾਰਥਨਾ ਇੱਕ ਹੋ ਚੁੱਕੀ ਸੀ, ਉਹਨਾਂ ਦੀ ਸੋਚ ਇੱਕ ਹੋ ਚੁੱਕੀ ਸੀ। ਹਾਲੇਲੂਇਆ। ਔਰ ਪ੍ਰਭੂ ਨੇ ਕੀ ਕੀਤਾ ਕਿ ਪ੍ਰਭੂ ਨੇ ਸੋਚਿਆ ਕਿ ਇਹ ਹਾਨੀਕਾਰਕ ਹੋ ਸਕਦਾ। ਹਾਲੇਲੂਇਆ। ਇਸ ਕਰਕੇ ਪਰਮੇਸ਼ਰ ਨੇ ਉਹਨਾਂ ਸਾਰੀਆਂ ਦੀਆਂ ਬੋਲੀਆਂ ਨੂੰ ਕੀ ਕਰ ਦਿੱਤਾ? ਬਦਲ ਦਿੱਤਾ। ਹਾਲੇਲੂਇਆ। ਉਹਨਾਂ ਦੀ ਲੈਂਗੁਏਜ ਨੂੰ ਪਰਮੇਸ਼ਰ ਨੇ ਬਦਲ ਦਿੱਤਾ, ਉਹਨਾਂ ਦੀਆਂ ਭਾਸ਼ਾਵਾਂ ਨੂੰ ਬਦਲ ਦਿੱਤਾ, ਵੰਡ ਦਿੱਤਾ, ਉਹਨਾਂ ਨੂੰ ਖੇੜੂ ਖੇੜੂ ਕਰ ਦਿੱਤਾ। ਹਾਲੇਲੂਇਆ। ਤਾਂ ਜੋ ਪੂਰੇ ਸੰਸਾਰ ਦੇ ਵਿੱਚ ਫੈਲ ਜਾਣ। ਜੇਕਰ ਅਸੀਂ ਜਾਂ ਸਾਡਾ ਪਰਿਵਾਰ ਇੱਕ ਆ, ਪ੍ਰਾਰਥਨਾ ਵਿੱਚ, ਮਸਹ ਵਿੱਚ, ਸਾਮਰਥ ਵਿੱਚ, ਬਰਕਤ ਵਿੱਚ ਜੇਕਰ ਇੱਕ ਆ, ਤੇ ਕੋਈ ਵੀ ਦੁਨੀਆ ਦੀ ਤਾਕਤ ਤੁਹਾਡੇ ਸਾਹਮਣੇ ਅੜ ਨਹੀਂ ਸਕਦੀ। ਹਾਲੇਲੂਇਆ। ਜੇਕਰ ਤੁਸੀਂ ਇੱਕ ਹੋ, ਚਰਚ ਵਿੱਚ ਵੀ, ਕਲੀਸਿਆ ਵਿੱਚ ਵੀ ਜੇਕਰ ਤੁਸੀਂ ਇੱਕ ਹੋ, ਔਰ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਜੇ, ਜਦੋਂ ਤੁਸੀਂ ਇੱਕ ਦੂਸਰੇ ਦੀ ਗੱਲਬਾਤ ਸੁਣਦੇ ਜੇ ਔਰ ਤੁਸੀਂ ਇੱਕ ਦੂਜੇ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਜੇ, ਤਾਂ ਤੁਸੀਂ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੋ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਤਾਰੀਫ ਕਰਾਂਗੇ ਜ਼ੋਰ ਸੇ ਜਿਨ੍ਹਾਂ ਨੂੰ ਸਮਝ ਆ ਰਹੀ ਆ। ਤੁਸੀਂ ਇੱਕ ਹੋ ਜਾਂਦੇ ਜੀ। ਅੱਜ ਪਾਵਰ ਆ ਯੂਨਿਟੀ ਦੇ ਵਿੱਚ। ਹਾਲੇਲੂਇਆ। ਕਿਹਦੇ ਵਿੱਚ? ਯੂਨਿਟੀ ਵਿੱਚ। ਔਰ ਪ੍ਰਭੂ ਨੇ ਵੀ ਆਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਦੇ ਵਿੱਚ ਇਕੱਠੇ ਹੋਣਗੇ, ਉਹਨਾਂ ਦੇ ਵਿਚਕਾਰ ਮੈਂ ਕੀ ਹੋਵਾਂਗਾ? ਹਾਜ਼ਰ ਹੋਵਾਂਗਾ। ਫਿਰ ਪ੍ਰਭੂ ਨੇ ਆਖਿਆ, ਹੇ ਛੋਟੇ ਝੁੰਡ, ਨਾ ਡਰ, ਮੈਂ ਤੇਰੇ ਨਾਲ ਹਾਂ। ਅੱਜ ਡਰਨ ਦੀ ਲੋੜ ਨਹੀਂ ਜੇਕਰ ਤੁਸੀਂ ਇੱਕ ਹੋ। ਹਾਲੇਲੂਇਆ। ਆਪਣੇ ਆਪਣੇ ਆਪ ਨੂੰ ਕਲੀਸਿਆ ਇਦਾਂ ਦਾ ਮੇਨਟੇਨ ਕਰੋ ਕਿ ਤੁਸੀਂ ਚਰਚ ਵਿੱਚ ਖੁਦਾ ਦੀ ਹਜ਼ੂਰੀ ਵਿੱਚ ਇੱਕ ਦੂਸਰੇ ਦੀ ਗੱਲ ਮੰਨਣ ਵਾਲੇ ਹੋ ਜਾਓ। ਹਾਲੇਲੂਇਆ।
ਇੱਕ ਦੂਸਰੇ ਦੀ ਗੱਲ ਮੰਨਣ ਵਾਲੇ ਬਣ ਜਾਓ। ਇੱਕ ਦੂਸਰੇ ਦੀ ਗੱਲ ਮੰਨਣ ਵਾਲੇ ਮਤਲਬ ਹੁਣ ਜਿਸ ਤਰ੍ਹਾਂ ਇਹ ਚਰਚ ਆ, ਇਹ ਬਾਉਂਡਰੀ ਲਾਈਨ ਆ, ਜਿੱਥੋਂ ਤੱਕ ਵੀ ਪ੍ਰਭੂ ਨੇ ਸਾਨੂੰ ਪਲੇਸ ਦਿੱਤਾ, ਉਹ ਸਾਰਾ ਦਾ ਸਾਰਾ ਪਲੇਸ ਪਵਿੱਤਰ ਹੈ ਯਿਸੂ ਮਸੀਹ ਦੇ ਨਾਂ ਦੇ ਵਿੱਚ। ਔਰ ਜਦੋਂ ਅਸੀਂ ਇਸ ਜਗ੍ਹਾ ਦੇ ਵਿੱਚ ਐਂਟਰ ਕਰ ਜਾਂਦੇ ਆ, ਉਦੋਂ ਅਸੀਂ ਆਪਣੀ ਮਰਜ਼ੀ ਕਰ, ਹਾਲੇਲੂਇਆ। ਜਦੋਂ ਅਸੀਂ ਚਰਚ ਦੇ ਵਿੱਚ ਆ ਜਾਂਦੇ ਆ, ਅਸੀਂ ਆਪਣੀ ਮਰਜ਼ੀ ਕਰ, ਅਸੀਂ ਕਿਹਦੀ ਮਰਜ਼ੀ ਦੇ ਨਾਲ ਚੱਲਣਾ? ਹਾਲੇਲੂਇਆ। ਅਸੀਂ ਕਿਹਦੀ ਮਰਜ਼ੀ ਨਾਲ ਚੱਲਣਾ? ਪਰਮੇਸ਼ਵਰ ਦੀ। ਜੇਕਰ ਚਰਚ ਵਿੱਚ ਆਣ ਕੇ, ਸੰਗਤ ਵਿੱਚ ਬੈਠ ਕੇ ਅਸੀਂ ਆਪਣੀ ਮਰਜ਼ੀ ਨਾਲ ਚੱਲਾਂਗੇ, ਕੀ ਗੱਲ ਅਸੀਂ ਬਰਕਤ ਲੈ ਕੇ ਜਾਵਾਂਗੇ ਜਾਂ ਖਾਲੀ ਹੱਥ ਜਾਵਾਂਗੇ? ਅਸੀਂ ਖਾਲੀ ਹੱਥ ਵਾਪਸ ਜਾਵਾਂਗੇ, ਕਿਉਂਕਿ ਅਸੀਂ ਚਰਚ ਵਿੱਚ ਆਉਂਦੇ ਹਾਂ ਪ੍ਰਭੂ ਦੀ ਆਵਾਜ਼ ਸੁਣਨ ਦੇ ਲਈ, ਪ੍ਰਭੂ ਦੀ ਆਵਾਜ਼ ਨੂੰ ਮੰਨਣ ਦੇ ਲਈ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਜਦ ਵੀ ਚਰਚ ਵਿੱਚ ਆਉਂਦੇ ਜੇ, ਜੋ ਵੀ ਸੇਵਾਦਾਰਾਂ ਨੂੰ ਡਿਊਟੀ ਦਿੱਤੀ ਗਈ ਆ, ਕੋਸ਼ਿਸ਼ ਕਰਨੀ ਤੁਸੀਂ ਉਹਨਾਂ ਦੀ ਜ਼ਰੂਰ ਗੱਲ ਮੰਨਣੀ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਵੱਧ ਤੋਂ ਵੱਧ ਉਹ ਤੁਹਾਨੂੰ ਕੀ ਕਹਿਣਗੇ? ਲਾਈਨਾਂ ਵਿੱਚ ਬੈਠ ਜਾਓ। ਹਾਲੇਲੂਇਆ। ਇਹਦੋਂ ਵੱਧ ਕੁਛ ਵੀ ਨਹੀਂ ਕਹਿਣਗੇ। ਹਾਲੇਲੂਇਆ। ਜਿੱਥੇ ਤੁਹਾਨੂੰ ਕੋਈ ਸੇਵਾਦਾਰ ਬਿਠਾਲਦਾ, ਉੱਥੇ ਬੈਠੋ। ਕਦੀ ਇੱਕ ਸੇਵਾਦਾਰ ਦੇ ਸਾਹਮਣੇ ਸ- ਜੋ ਕਹਿ ਦਿੰਦੇ ਅਸੀਂ ਜਵਾਬ ਨਹੀਂ ਦੇਣਾ। ਮੈਂ ਹੁਣ ਪ੍ਰਭੂ ਦਾ ਕੀ ਆ? ਸੇਵਕ। ਹਾਲੇਲੂਇਆ। ਕੀ ਆ ਮੈਂ? ਸੇਵਕ ਆ। ਮੈਂ ਪਰਮੇਸ਼ਵਰ ਦੀ ਸੇਵਾ ਕਰ ਰਿਹਾ। ਔਰ ਤੁਸੀਂ ਸਾਰੇ ਹਰ ਰੋਜ਼ ਆਣ ਕੇ ਇਸ ਜਗ੍ਹਾ ਤੇ ਕਿਉਂ ਬੈਠਦੇ ਜੇ? ਕਿਉਂਕਿ ਤੁਹਾਨੂੰ ਪਤਾ ਕਿ ਇੱਕ ਪਰਮੇਸ਼ਵਰ ਦਾ ਸੇਵਕ ਆ ਜੋ ਸਾਨੂੰ ਵਚਨ ਸੁਣਾਉਂਦਾ ਆ। ਹਾਲੇਲੂਇਆ। ਔਰ ਮੰਨਦੇ ਵੀ ਆ। ਕੋਈ ਹੋ ਸਕਦਾ ਇੱਕ ਦੂਜੇ ਨਾ ਮੰਨਦਾ ਹੋਵੇ, ਰਾਈਟ ਔਰ ਰੰਗ, ਪਰ ਮੈਨੂੰ ਵਿਸ਼ਵਾਸ ਸਭ ਮੰਨਦੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਤਾਰੀਫ ਕਰਾਂਗੇ ਜ਼ੋਰ ਸੇ ਖੁਦਾਵੰਦ ਦੀ। ਔਰ ਜੇਕਰ ਮੈਂ ਇੱਕ ਸੇਵਕ ਹਾਂ ਤਾਂ ਤੁਸੀਂ ਵੀ ਸੇਵਕ ਹੋ। ਹਾਲੇਲੂਇਆ। ਜੋ ਇਸ ਜਗ੍ਹਾ ਤੇ ਵਲੰਟੀਅਰ ਸੇਵਾਦਾਰ ਕਰਦੇ, ਉਹ ਵੀ ਸੇਵਕ ਆ। ਉਹਨਾਂ ਦੀ ਸੇਵਾ ਦੇ ਵਿੱਚ ਫਰਕ ਹੋ ਸਕਦਾ, ਮੇਰੀ ਸੇਵਾ ਦੇ ਵਿੱਚ ਫਰਕ ਹੋ ਸਕਦਾ, ਪਰ ਅਸੀਂ ਸਭ ਦੇ ਸਭ ਕੀ ਆ? ਸੇਵਕ ਆ। ਹਾਲੇਲੂਇਆ। ਦਾਸ ਅਤੇ ਦਾਸੀਆਂ ਹਾਂ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ। ਕਿੰਨੇ ਜਾਣੇ ਇਸ ਜਗ੍ਹਾ ਤੇ ਜਿਨ੍ਹਾਂ ਨੇ ਬਪਤਿਸਮਾ ਲਿਆ ਹੋਇਆ?
ਦੋਨਾਂ ਹੱਥਾਂ ਨੂੰ ਹਿਲਾਓ। Praise the Lord, hallelujah. ਔਰ ਜਿੰਨਿਆਂ ਨੇ ਵੀ ਬਪਤਿਸਮਾ ਲਿਆ ਹੋਇਆ ਆ, ਉਹ ਪ੍ਰਭੂ ਦੇ ਦਾਸ ਅਤੇ ਦਾਸੀਆਂ ਨੇ। ਇਹ ਗੱਲ ਯਾਦ ਰੱਖਣਾ। ਹਾਲੇਲੂਇਆ। ਇਹ ਗੱਲ ਯਾਦ ਰੱਖਣਾ ਕਿ ਜੇਕਰ ਤੁਸੀਂ ਬਪਤਿਸਮਾ ਲਿਆ ਹੋਇਆ ਆ ਤੇ ਤੁਸੀਂ ਪਰਮੇਸ਼ਵਰ ਦੇ ਦਾਸ ਅਤੇ ਦਾਸੀਆਂ ਹੋ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਕੀ ਆਗਿਆ ਦਿੱਤੀ ਸੀ? ਸਾਰੇ ਸੰਸਾਰ ਵਿੱਚ ਜਾਓ ਅਤੇ ਸ਼ੁਭ ਸਮਾਚਾਰ ਦਾ ਪ੍ਰਚਾਰ ਕਰੋ ਅਤੇ ਪਿਤਾ ਔਰ ਪੁੱਤਰ ਔਰ ਪਵਿੱਤਰ ਆਤਮਾ ਦੇ ਨਾਂ ਤੇ ਕੀ ਦਿਓ? ਬਪਤਿਸਮਾ ਦਿਓ ਤੇ ਮੇਰੇ, ਉੱਚੀ ਬੋਲਾਂਗੇ, ਸਭ ਬੋਲਾਂਗੇ, ਉੱਚੀ ਬੋਲਾਂਗੇ, ਚੇਲੇ ਬਣਾਓ। ਕਿਹਦੇ ਚੇਲੇ? ਪਾਸਟਰ ਜੀ ਦੇ? ਕਿਹਦੇ? ਉੱਚੀ ਬੋਲਾਂਗੇ। ਹਾਲੇਲੂਇਆ। ਹੱਥਾਂ ਨੂੰ ਉਠਾ ਕੇ ਹਾਲੇਲੂਇਆ। ਦੋਨਾਂ ਹੱਥਾਂ ਨੂੰ ਉਠਾ ਕੇ ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ ਕਿ ਤੁਸੀਂ ਸਾਰੇ ਸੰਸਾਰ ਵਿੱਚ ਜਾਓ, ਸ਼ੁਭ ਸਮਾਚਾਰ ਦਾ ਪ੍ਰਚਾਰ ਕਰੋ ਅਤੇ ਪਿਤਾ ਔਰ ਪੁੱਤਰ ਔਰ ਪਵਿੱਤਰ ਆਤਮਾ ਦੇ ਨਾਂ ਤੇ ਬਪਤਿਸਮਾ ਦਿਓ ਔਰ ਮੇਰੇ ਚੇਲੇ ਬਣਾਓ। ਹਾਲੇਲੂਇਆ। ਤੁਸੀਂ ਕਿਹਦੇ ਚੇਲੇ ਜੋ? ਤਾਰੀਫ ਕਰਾਂਗੇ ਜ਼ੋਰ ਸੇ। ਹਾਲੇਲੂਇਆ। ਤੁਸੀਂ ਖੁਦਾ ਦੇ ਚੇਲੇ ਜੀ, ਤੁਸੀਂ ਖੁਦਾ ਦੇ ਚੁਣੇ ਹੋਏ ਜੀ, ਤੁਸੀਂ ਪਰਮੇਸ਼ਵਰ ਦੇ ਲਹੂ ਦੇ ਦੁਆਰਾ ਆਜ਼ਾਦ ਕੀਤੇ ਹੋਏ ਜੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।